ਆਲਸ ਨੂੰ ਛੱਡਣਾ ਪਏਗਾ। ਇੱਕ ਸਾਡੇ ਸੁਣਾਉਂਦੇ ਸਨ, ਦੋ ਅਮਲੀ ਕਿਤੇ ਸੜਕ ਤੇ ਪਏ ਸਨ। ਸਵੇਰੇ ਬੰਦਾ ਗੱਡਾ ਲੈ ਕੇ ਆ ਗਿਆ। ਉਹ ਕਹਿੰਦਾ, ਨਿਕੰਮਿਓ ਪਰਾਂ ਹਟੋ, ਮੈਂ ਗੱਡਾ ਕੱਢਣਾ, ਤੁਸੀਂ ਰਾਹ 'ਚ ਡਿੱਗੇ ਪਏ ਹੋ। ਇੱਕ ਬੋਲਿਆ ਗਰਦਨ ਚੁੱਕ ਕੇ ਕਹਿੰਦਾ, ਮੇਰੀਆਂ ਲੱਤਾਂ ਪਕੜ ਕੇ ਧਰੀਕ ਕੇ ਪਰਾਂ ਕਰਦੇ ਤੇ ਮੂਰਖ ਆਲਸੀਆ, ਇਹਨੇ ਕੋਈ ਨਹੀਂ ਉੱਠਣਾ। ਉਹ ਕਹਿੰਦਾ, ਵਾਹ ਪਿਓ ਦਿਆ ਪੁੱਤਰਾ, ਤੂੰ ਹੀ ਬੜਾ ਉਤਮੀ ਹੈ, ਤੇਰਾ ਉਦਮ ਇਹ ਨਹੀਂ ਸਿਰਫ ਗਰਦਨ ਚੁੱਕ ਕੇ ਹੀ ਕਿਹਾ ਨਾ ਕਿ ਮੇਰੀ ਲੱਤ ਖਿੱਚ ਕੇ ਪਰਾਂ ਕਰਦੇ, ਇਹਨੇ ਕੋਈ ਨਹੀਂ ਉੱਠਣਾ, ਇਹ ਆਲਸੀ ਹੈ। ਬੇਨਤੀ ਕਰਾਂ, ਮਨ ਨੂੰ ਖਾਲੀ ਦੀ ਤਰ੍ਹਾਂ ਉਦਮੀ ਵੱਤਰ ਸਾਂਭੀਏ ਗੁਰਮੁਖੋ। ਤੇ ਇਹ ਗੱਲ ਹੋਰ ਪੱਕੀ ਜੇ, ਮੈਂ ਵਾਹਿਗੁਰੂ ਜੀ ਗੁਰੂ ਸਾਹਿਬ ਤੇ ਭਰੋਸਾ ਕਰਕੇ ਕਹਿਣਾ, ਜਿੰਨੀ ਮਰਜ਼ੀ ਮੁਸੀਬਤ ਰੁਕਾਵਟ ਜਿੰਨੀ ਮਰਜ਼ੀ ਆ ਜਾਏ, ਅੰਮ੍ਰਿਤ ਵੇਲੇ ਉੱਠ ਕੇ ਨੇਮ ਨਾ ਟੁੱਟਣ ਦਿਓ। ਗੁਰੂ ਸੱਚ ਏਵੇ ਸੂਲੀ ਦੀ ਵੀ ਸੂਲ ਬਣਾ ਕੇ ਰੱਖ ਦਿੰਦਾ। ਅੰਮ੍ਰਿਤ ਵੇਲੇ ਦਾ ਵਤਿਆ ਤਾਂ ਭਗਤ ਖਾਂਦੇ ਆ। ਫਿਰ ਬੇਨਤੀ ਹੈ, ਮਨ ਖਾਲੀ ਕਿਰਸਾਣੀ ਕਰਨੀ, ਉੱਚੇ ਆਚਰਨ ਨੂੰ ਸੰਦ ਬਣਾ। ਮਨ ਖਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਮਿਹਨਤ ਦਾ ਪਾਣੀ ਪਾ ਹੋਏ। ਤਨ ਖੇਤ ਸਰੀਰ ਨੂੰ ਪੈਲੀ ਬਣਾ, ਧਰਤੀ ਬਣਾ। ਨਾਮ ਬੀਜ, ਅੰਮ੍ਰਿਤ ਵੇਲੇ ਨਾਮ ਨੂੰ ਬੀਜ। ਸੰਤੋਖ ਸੁਹਾਗਾ, ਸੁਹਾਗੇ ਤੋਂ ਬਿਨਾ ਬੀਜ ਨਹੀਂ ਕਦੀ ਪੁੰਗਰਦਾ ਜੀ। ਫਿਰ ਬੇਨਤੀ, ਸੁਹਾਗਾ ਸ਼ਾਇਦ ਤੁਸੀਂ ਸੁਣਿਆ ਹੋਣਾ, ਮੈਨੂੰ ਕਈ ਵਾਰੀ ਸਮੱਸਿਆ ਆਉਂਦੀ ਸ਼ਹਿਰ 'ਚ ਕਥਾ ਕਰਦੇ ਆ ਨਾ, ਸੁਹਾਗੇ ਦਾ ਪਤਾ ਨਹੀਂ ਹੁੰਦਾ ਕਈਆਂ ਨੂੰ। ਉਹ ਸੁਨਾਰ ਵੀਰ ਸੁਹਾਗਾ ਦੂਜਾ ਸਮਝਦੇ ਆ। ਕਾਮ ਕ੍ਰੋਧ ਕਾਇਆ ਕੋ ਗੱਲ ਹੈ ਜਿਉ ਕੰਚਨ, ਉਹ ਸੁਹਾਗਾ ਢਾਲੇ, ਉਹ ਸੁਹਾਗਾ ਫੇਰੀਏ। ਸੁਹਾਗਾ ਵੈਸੇ ਲੱਕੜ ਦਾ ਬਣਿਆ ਸੀ ਜੀ, ਬਲਦਾਂ ਪਿੱਛੇ ਵੀ ਪਾਉਂਦੇ ਸਨ। ਜਦੋਂ ਬੀਜ ਬੀਜ ਦੇਣਾ ਨਾ, ਛੱਟਾ ਦੇਣਾ, ਤੇ ਉਹਦੇ ਉੱਤੇ ਫਿਰ ਸੁਹਾਗਾ ਫੇਰਿਆ ਜਾਂਦਾ ਸੀ ਜ਼ਮੀਨ ਨੂੰ ਪੱਧਰੀ ਕਰਨ ਲਈ ਤੇ ਬੀਜ ਉੱਤੇ ਮਿੱਟੀ ਪਾਉਣ ਲਈ। ਜਿਹੜਾ ਬੀਜ ਦੇਣ ਤੋਂ ਬਾਅਦ, ਖਿਲਾਰਨ ਤੋਂ ਬਾਅਦ ਖੁੱਲਾ ਰਹਿ ਜਾਏਗਾ, ਉਹਨੇ ਵੱਤਰ ਹੋਣ ਦੇ ਬਾਵਜੂਦ ਵੀ ਘੱਟ ਜੰਮਣਾ, ਜਾਂ ਉਹਨੂੰ ਪੰਛੀ ਖਾਏਗਾ ਜਾਂ ਅੰਕੁਰ ਸੁੱਕ ਜਾਏਗਾ। ਜਿਹੜਾ ਬੀਜ ਪਾ ਕੇ ਵਿਖਾਵਾ ਨਹੀਂ ਕਰਦਾ, ਸਬਰ ਦਾ ਸੁਹਾਗਾ ਫੇਰ ਦਿੰਦਾ, ਜਪਿਆ ਤੇ ਰੌਲਾ ਕਾਹਦਾ? ਇੰਨੇ ਸਾਲ ਹੋ ਗਏ ਜੀ ਗੁਰਦੁਆਰੇ ਆਉਂਦਿਆਂ। ਗੁਰੂ ਕਹਿੰਦਾ ਛੱਡ, ਜ਼ਿਮੀਂਦਾਰ ਕਿਸਾਨ ਖੇਤੀ ਕਰਨ ਵਾਲਾ ਬੀਜ ਪਾ ਕੇ ਸਬਰ ਨਾਲ ਸੁਹਾਗਾ ਫੇਰ ਕੇ ਵੇਟ ਕਰਦਾ ਹੈ, ਤੂੰ ਵੀ ਬੰਦਗੀ ਕਰਕੇ ਸੰਤੋਖ ਦਾ ਸੁਹਾਗਾ ਫੇਰ ਦੇ। ਜੇ ਵੱਤਰ ਸਾਂਭ ਲਿਆ ਤੇ ਇੱਕ ਦਿਨ ਫਸਲ ਜ਼ਰੂਰ ਨਿਕਲੇਗੀ। ਉੱਥੇ ਸ਼ਬਦ ਕਹੇ ਵਿਖਾਵਾ ਨਾ ਕਰ। ਨਾਮ ਬੀਜ ਸੰਤੋਖ ਸੁਹਾਗਾ ਸੇ ਘਰ ਭਾਗਟ, ਹਮ ਤਨਵੰਤ ਭਾਗਟ ਸਚਨਾ, ਸੇ ਕਰ ਭਾਗਟ ਦੇਖ। ਬਾਬਾ ਮਾਇਆ ਸਾਥ ਨਾ ਹੋਏ, ਇਨ ਮਾਇਆ ਜਗ ਮੋਹਿਆ ਵਿਰਲਾ ਬੂਝੈ ਕੋਈ ਰਹਾਓ। ਅਗਲੀ ਗੱਲ ਦੁਕਾਨਦਾਰਾਂ ਲਈ, ਹਾਣ ਹਟ ਕਰ ਆਰਜਾ ਸੱਚ ਨਾਮ ਕਰ ਵਥ। ਖਾਣ ਦਾ ਮਤਲਬ ਘਟਦਾ ਹੋਇਆ, ਹੱਟ ਦਾ ਅਰਥ ਹੈ ਹੱਟੀ। ਜਿਹੜੀ ਉਮਰ ਦਾ ਵਕਤ ਸਮਾਂ ਤੈਨੂੰ ਮਿਲਿਆ, ਜਨਮ ਤੋਂ ਘਟਣਾ ਸ਼ੁਰੂ ਹੋ ਗਿਆ, ਜਿਹੜੇ ਤੇਰੇ ਸਵਾਸ ਘਟਦੇ ਪਏ ਨੇ, ਇਸ ਉਮਰ ਨੂੰ ਆਰਜਾ ਨੂੰ ਹੱਟੀ ਬਣਾ, ਘਟਦੀ ਕੋਈ ਉਮਰ ਨੂੰ ਦੁਕਾਨ ਬਣਾ। ਹਾਣ ਹੱਟ ਕਰ ਵਾਰਜਾ ਆਰਜਾ, ਸੱਚ ਨਾਮ ਕਰ ਵਥ। ਸੱਚੇ ਨਾਮ ਦੀ ਵਥ ਦੁਕਾਨ ਚ ਪਾ, ਸਵਾਸਾਂ ਚ ਪਾ, ਉਮਰ ਚ ਪਾ। ਹਾਣ ਹੱਟ ਕਰ ਆਰਜਾ, ਸੱਚ ਨਾਮ ਕਰ ਵਥ। ਅਗਲਾ ਬਚਨ ਹੈ ਜੀ, ਸੁਰਤ ਸੋਚ ਕਰ ਭਾਂਡ ਸਾਲ। ਭਾਂਡ ਸਾਲ ਅਜੇ ਵੀ ਕਈ ਕਰਿਆਨੇ ਦੀਆਂ ਦੁਕਾਨਾਂ ਤੇ ਪੀਪੇ ਪਏ ਜੀ ਹਨਾ, ਉਹਦੇ ਵਿੱਚ ਵੱਖ-ਵੱਖ ਸਮਾਨ ਪਾਇਆ। ਗੁਰੂ ਸਾਹਿਬ ਕਹਿੰਦੇ ਨੇ ਆਪਣੀ ਸੁਰਤ ਦਾ ਪੀਪਾ ਬਣਾ, ਆਪਣੀ ਸੁਰਤ ਦਾ ਭਾਂਡਾ ਬਣਾ। ਸੁਰਤ ਦੇ ਭਾਂਡੇ ਵਿੱਚ ਜਿਵੇਂ ਇੱਕ ਕਰਿਆਨੇ ਵਾਲਾ ਭਾਂਡੇ ਵਿੱਚ ਆਪਣਾ ਸਮਾਨ ਪਾਉਂਦਾ ਹੈ, ਤੂੰ ਸੁਰਤ ਦੇ ਭਾਂਡੇ ਵਿੱਚ ਰੱਬ ਦਾ ਨਾਮ ਪਾ ਲੈ ਤੇ ਸੱਚੀ ਮੁੱਚੀ ਦੁਕਾਨਦਾਰ ਬਣ ਜਾਏ। ਹਾਣ ਹੱਟ ਕਰ ਆਰਜਾ, ਸੱਚ ਨਾਮ ਕਰ ਵਥ, ਸੁਰਤ ਸੋਚ ਕਰ ਭਾਂਡ ਸਾਲ, ਤਿਸ ਵੇ ਤਿਸ ਨੂੰ ਰੱਖ। ਫਿਰ ਅਗਲਾ ਬਚਨ ਹੈ, ਵਣਜਾਰਿਆਂ ਸੋ ਵਣਜ ਕਰ, ਲੈ ਲਾਹਾ ਮਨ ਹੱਸ। ਦੁਕਾਨਦਾਰ ਬੈਠਾ ਦੁਕਾਨ ਤੇ, ਵੇਖੋ ਸਤਿਗੁਰੂ ਨੇ ਦੁਕਾਨਦਾਰ ਦੀ ਸਾਈਕੀ ਕੀ ਬੈਠੇ। ਜਦੋਂ ਸੜਕ ਤੋਂ ਗਲੀ ਤੋਂ ਕਿ ਨਿਕਲਦਾ ਨਾ ਦੁਕਾਨ, ਗੁਰੂ ਸਾਹਿਬ ਕਹਿੰਦੇ ਉਹਦੇ ਮਨ 'ਚ ਇੱਕ ਵਾਰੀ ਫੁਰਨਾ ਜ਼ਰੂਰ ਉੱਠਦਾ ਕਿ ਜਿਹੜਾ ਬੰਦਾ ਤੁਰਿਆ ਹੁੰਦਾ ਕਿਤੇ ਮੇਰੀ ਦੁਕਾਨ ਤੇ ਨਹੀਂ ਹੁੰਦਾ ਪਿਆ। ਉੱਠਦਾ ਨਾ ਵੀ ਕਿਤੇ ਮੇਰੇ ਵੱਲ ਤਾਂ ਨਹੀਂ ਆ ਰਿਹਾ। ਮਹਾਰਾਜ ਕਹਿੰਦੇ ਨੇ ਸੜਕ ਤੇ ਲੰਘਦੇ ਹਰ ਬੰਦੇ ਵਿੱਚੋਂ ਤੈਨੂੰ ਗਾਹਕ ਦਿਸਦਾ, ਪਰ ਹੁੰਦਾ ਟਾਵਾਂ ਟਾਵਾਂ ਗਾਹਕ। ਜਦੋਂ ਵੀ ਤੂੰ ਸੰਸਾਰ ਵਿੱਚ ਤੁਰ, ਇਸ ਤਰ੍ਹਾਂ ਤੁਰ ਵੀ ਕੋਈ ਰੱਬ ਦੀ ਬੰਦਗੀ ਕਰਨ ਵਾਲਾ ਗਾਹਕ ਮਿਲ ਗਿਆ ਤੇ ਹੋ ਸਕਦਾ ਮੇਰੇ ਨਾਲ ਇਹਦਾ ਵਣਜ ਚੱਲ ਪਏ। ਵਣਜਾਰਿਆਂ ਸੋ ਵਣਜ ਕਰ, ਲੈ ਲਾਹਾ ਮਨ ਹੱਸ। ਅਗਲਾ ਬਚਨ ਹੈ, ਸੁਣ ਸ਼ਾਸਤ ਸੌਦਾਗਰੀ, ਧਰਮ ਗ੍ਰੰਥ ਸੁਣ ਇਹਦਾ ਵਪਾਰ ਕਰ। ਸੱਤ ਘੋੜੇ ਲੈ ਚੱਲ, ਉੱਚੇ ਆਚਰਣ ਦੇ ਘੋੜੇ ਦੀ ਸਵਾਰੀ ਕਰ ਜੇ ਵਪਾਰ ਕਰਨਾ ਹੈ ਤਾਂ। ਸੁਣ ਸ਼ਾਸਤ ਸੌਦਾਗਰੀ, ਸੱਤ ਘੋੜੇ ਲੈ ਚੱਲ, ਖਰਚ ਬੰਨ ਚੰਗਿਆਈਆਂ, ਆਪਣੇ ਪੱਲੇ ਚੰਗੇ ਗੁਣ। ਹੁਣ ਇੱਥੇ ਚੰਗਿਆਈਆਂ ਦਾ ਅਰਥ ਵਿਖਾਵੇ ਵਾਲੀਆਂ ਚੰਗਿਆਈਆਂ ਨਹੀਂ, ਸੱਚਮੁੱਚ ਜੋ ਗੁਰੂ ਨੇ ਕਿਹਾ ਚੰਗੇ ਗੁਣਾਂ ਦਾ ਖਰਚ ਬਣ, ਖਰਚ ਬਣ ਚੰਗਿਆਈਆਂ, ਲੈ ਲਾਹਾ ਮਨ ਹੱਸ, ਨਿਰੰਕਾਰ ਕੇ ਦੇਸ਼ ਜਾਏ। ਮਹਾਰਾਜ ਕਹਿੰਦੇ ਨੇ ਲੈ ਲਾਹਾ ਮਨ ਹੱਸ, ਤੇਰਾ ਅੰਦਰ ਜਿਹੜਾ ਉਹ ਪ੍ਰਸੰਨ ਹੋਵੇਗਾ। ਅਖੀਰ ਤੇ ਕਿਹਾ ਲਾਏ ਚਿੱਤ ਕਰ ਚਾਕਰੀ, ਮਨ ਨਾਮ ਕਰ ਕੰਮ, ਬਨ ਬਦੀਆਂ ਕਰ ਧਾਵਣੀ, ਤਾਕੋ ਆਖੈ ਧੰਨ, ਨਾਨਕ ਵੇਖੈ ਨਦਰ ਕਰ ਚੜੈ ਚੁਅੱਗਣ ਬਨ। ਚਿੱਤ ਲਾ ਕੇ ਚਾਕਰੀ ਕਰ, ਬਦੀਆਂ ਤੋਂ ਆਪਣੇ ਆਪ ਨੂੰ ਰੋਕ। ਮੈਂ ਬੇਨਤੀ ਕਰਾਂਗਾ ਗੁਰਮੁਖੋ, ਇੱਕ ਤਰੀਕਾ ਹੈ, ਫਿਰ ਵੀ ਅਰਜ਼ ਹੈ, ਮੰਨ ਲਓ ਕੱਲਾ ਮੈਂ ਤੁਹਾਨੂੰ ਉਪਦੇਸ਼ ਨਹੀਂ ਦੇ ਰਿਹਾ, ਕਥਾਵਾਚਕ ਹੋਣ ਕਰਕੇ, ਵੈਸੇ ਪ੍ਰਚਾਰਕ ਹੋਣਾ ਰੱਬ ਦੀ ਬੜੀ ਕਿਰਪਾ ਹੈ।
ਹਉਮੈ ਦਾ ਕੀੜਾ ਵੜ ਜਾਏ ਤੇ ਇਦੂੰ ਵੱਡੀ ਬਿਮਾਰੀ ਕੋਈ ਨਹੀਂ ਜੀ। ਮੈਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਕਹਿਣਾ, ਮੈਂ ਸੱਚ ਕਹਿ ਰਿਹਾ, ਕਿਉਂਕਿ ਸਾਨੂੰ ਚਿਹਰੇ ਉਤਸ਼ਾਹਤ ਕਰਦੇ ਨੇ, ਵਾਹ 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 ਉਤਸ਼ਾਹਤ ਕਰਦੀ ਹੈ। ਜਦੋਂ ਉਸਤਤ ਵਿੱਚ ਬੰਦਾ ਫੁੱਲਣਾ ਸ਼ੁਰੂ ਹੋ ਜਾਏ ਨਾ, ਇਹ ਗੱਲ ਯਾਦ ਰੱਖਿਓ, ਆਹਿਸਤਾ ਆਹਿਸਤਾ ਢਹਿੰਦੀ ਕਲਾ ਜਾਣ ਲੱਗ ਪੈਂਦਾ, ਕਿਉਂਕਿ ਜਿੰਨਾ ਉਸਤਤ ਵਿੱਚ ਬੰਦਾ ਫੁੱਲੇਗਾ ਓਨਾ ਨਿੰਦਿਆ ਵਿੱਚ ਥੱਲੇ ਡਿੱਗ ਪਏਗਾ, ਕਿਉਂਕਿ ਮਾਨਸਿਕ ਅਵਸਥਾ ਉਹਦੀ ਉਹੋ ਜਿਹੀ ਬਣ ਜਾਂਦੀ ਹੈ। ਪਰ ਪ੍ਰਚਾਰਕ ਹੋਣ ਦੇ ਨਾਤੇ ਮੈਂ ਕਹਾਂਗਾ, ਆਪਾਂ ਨਾ ਦੁਕਾਨ ਤੇ ਬੈਠੇ ਆ ਨਾ, ਚਲੋ ਕਹਿੰਦੇ ਸਾਹਮਣੇ ਟੀਵੀ ਲੱਗਾ ਜੀ, ਕੀਰਤਨ ਚੱਲਦਾ ਰਹਿੰਦਾ, ਗੁਰਮੁਖੋ ਉੱਥੇ ਜਿੰਨਾ ਮਰਜ਼ੀ ਚੱਲਦਾ ਰਹੇ, ਜਿੰਨੀ ਦੇਰ ਤੱਕ ਅੰਦਰ ਵਾਲੀ ਸੀਡੀ ਨਹੀਂ ਚੱਲਦੀ ਉਨੀ ਦੇਰ ਤੱਕ ਗੱਲ ਕੋਈ ਨਹੀਂ ਬਣਦੀ। ਜੋ ਸਰਸ ਕੰਨਾਂ 'ਚੋਂ ਕੋਈ ਸ਼ੱਕ ਨਹੀਂ, ਦੁਕਾਨ ਦਾ ਸਾਰਾ ਵਾਤਾਵਰਨ ਚੇਂਜ ਹੋ ਜਾਏਗਾ ਜਿੱਥੇ ਬਾਣੀ ਚੱਲਦੀ ਰਹੇਗੀ। ਪਰ ਜੇ ਆਪਾਂ ਦੁਕਾਨ ਤੇ ਬੈਠੇ ਆ, ਮੰਨ ਲਓ ਗ੍ਰਾਹਕ ਨਹੀਂ ਆਇਆ ਤੇ ਮਿੰਟ ਸਾਨੂੰ ਮਿਲ ਗਏ ਨੇ 5, ਗੁਰਮੁਖੋ 5 ਮਿੰਟ ਹੀ ਕੇਵਲ ਗੁਰੂ ਗੁਰੂ ਜਪ ਲਓ। 5-5 ਮਿੰਟ ਗੁਰੂ ਗੁਰੂ ਜਪਦਿਆਂ ਦੁਕਾਨ ਤੇ ਬੈਠੇ ਕਿੰਨਾ ਸਮਾਂ ਬੰਦਗੀ ਕਰਨ ਦਾ ਹੋ ਜਾਏਗਾ। ਫਿਰ ਉੱਥੇ ਗੁਰੂ ਵਰਤਾਏਗਾ ਕਿਰਪਾ। ਇੱਥੇ ਮਹਾਰਾਜ ਜੀ ਨੇ ਕਿਹਾ, ਅਸੀਂ ਨਾਮ ਦਾ ਵਪਾਰ ਕੀਤਾ ਸਵਾਸਾਂ ਦੀ ਪੂੰਜੀ ਨਾਲ, ਹਮ ਧਨਵੰਤ ਭਾਗੜ ਸਚ ਨਾਏ, ਅਸੀਂ ਭਾਗਾਂ ਵਾਲੇ ਬਣ ਗਏ ਹਾਂ। ਗੁਰੂ ਗ੍ਰੰਥ ਸਾਹਿਬ ਵਿੱਚ ਇਹ ਵਪਾਰ ਸਾਰੇ ਮਹਾਂਪੁਰਖਾਂ ਕੀਤਾ। ਅਸੀਂ ਸ਼ੁਰੂਆਤ ਕਰੀਏ, ਕਬੀਰ ਸਾਹਿਬ ਨੇ ਵਪਾਰ ਕੀਤਾ, ਉਹਨਾਂ ਨੇ ਸ਼ਬਦ ਵਰਤੇ, ਉਹਨਾਂ ਪੁਰਾਤਨ ਸ਼ਬਦ ਵਰਤਿਆ ਜੀ, ਮਨ ਕਰ ਬੈਲ ਸੁਰਤ ਕਰ ਪੈਂਡਾ, ਗਿਆਨ ਗੌਣ ਪਰ ਡਾਰੀ, ਕਹਿਤ ਕਬੀਰ ਸੁਨੋ ਰੇ ਸੰਤੋ ਨਿਭੀ ਖੇਪ ਹਮਾਰੀ। ਮਨ ਕਰ ਬੈਲ, ਅਸੀਂ ਆਪਣੇ ਮਨ ਨੂੰ ਬਲਦ ਬਣਾ ਦਿੱਤਾ। ਤੇ ਜਿਹੜਾ ਬੰਦਾ ਬੈਲ ਤੇ ਵਪਾਰ ਕਰਦਾ, ਉਹ ਬੈਲ ਦੇ ਨੱਕ ਵਿੱਚ ਨਕੇਲ ਪਾ ਕੇ ਰੱਖਦਾ, ਜਿਹਨੂੰ ਆਪਾਂ ਕਹਿੰਦੇ ਨੱਥ ਮਾਰੀ। ਉਹ ਨੱਥ ਮਾਰ ਕੇ ਨਕੇਲ ਪਾ ਕੇ ਰੱਸੀ ਹੱਥ ਵਿੱਚ ਆਪਣੇ ਰੱਖਦਾ। ਕਹਿੰਦੇ ਨੇ ਪਰਮਾਤਮਾ ਤੂੰ ਕਿਰਪਾ ਕੀਤੀ, ਮਨ ਦੇ ਨੱਕ ਵਿੱਚ ਤੇਰੇ ਹੁਕਮ ਦੀ ਨਕੇਲ ਪਾ ਦਿੱਤੀ, ਇਹ ਰੱਸਾ ਮੈਂ ਆਪਣੇ ਹੱਥ 'ਚ ਨਹੀਂ ਪਕੜਿਆ, ਤੇਰੇ ਹੱਥ 'ਚ ਪਕੜਾ ਦਿੱਤਾ। ਮਨ ਬੈਲ ਹੈ, ਇਹਨੇ ਅਟਕਣਾ ਨਹੀਂ। ਸੁਰਤ ਕਰ ਪੈਂਡਾ, ਯਾਦ ਰੱਖੋ ਕੱਲੀ ਬਾਹਰ ਦੀ ਸੜਕ ਨਹੀਂ, ਸੁਰਤ ਵੀ ਇੱਕ ਰਸਤਾ ਹੈ ਜਿਹੜਾ ਪਰਮਾਤਮਾ ਦੇ ਘਰ ਤੱਕ ਲਿਜਾਂਦਾ। ਇਹ ਧਨਵਾੜ ਐਵੇਂ ਨਹੀਂ ਬਣ ਗਏ। ਮਨ ਕਰ ਬੈਲ ਸੁਰਤ ਕਰ ਪੈਂਡਾ, ਗਿਆਨ ਗੋਨ ਪਰ ਡਾਰੀ। ਬਲਦ ਦੇ ਉੱਤੇ ਜਿਹੜੀ ਛੱਟ ਲੱਦੀ ਹੈ ਉਹ ਤੇਰੇ ਸ਼ਬਦ ਰੱਬੀ ਗਿਆਨ ਦੀ ਲੱਦੀ ਹੈ। ਕਹਿਤ ਕਬੀਰ ਸੁਨੋ ਰੇ ਸੰਤੋ ਨਿਭੀ ਖੇਪ ਹਮਾਰੀ। ਕਹਿੰਦੇ ਨੇ ਮੇਰਾ ਵਪਾਰ ਸਿਰੇ ਲੱਗ ਗਿਆ। ਇਹ ਸ਼ਬਦ ਸ਼ੁਰੂ ਹੁੰਦਾ ਹੈ ਕਿ ਕਿਨੀ ਜੀ ਕਿਨੀ ਕੀ ਬੰਸਿਆ ਕਾਂਸੀ ਤਾਂਬਾ, ਹਮ ਧਨਵੰਤ ਭਾਗੜ ਸਚਨਾ। ਕਿਨੀ ਕੀ ਬੰਜਿਆ ਕਾਂਸੀ ਤਾਂਬਾ, ਕਿਨੀ ਕੀ ਲੌਂਗ ਸੁਪਾਰੀ, ਕਿਸੇ ਨੇ ਮੈਟਲ ਦਾ ਵਪਾਰ ਕੀਤਾ, ਆ ਭਾਂਡੇ ਵੇਚੇ, ਪਿੱਤਲ ਵੇਚਿਆ, ਸੋਨਾ ਵੇਚਿਆ, ਬੇਨਤੀ ਕਰਾਂ, ਤਾਂਬਾ ਵੇਚਿਆ, ਲੋਹਾ ਵੇਚਿਆ। ਕਿਸੇ ਨੇ ਪੰਸਾਰੀ ਦਾ ਕੰਮ ਕੀਤਾ, ਲੌਂਗ ਸੁਪਾਰੀਆਂ ਵੇਚੀਆਂ। ਕਿਨੀ ਬਣਜਿਆ ਕਾਂਸੀ ਤਾਂਬਾ, ਕਿਨ ਕੀ ਲੌਂਗ ਸੁਪਾਰੀ, ਸੰਤੋ ਬਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਹਰ ਕੇ ਨਾਮ ਕੇ ਵਪਾਰੀ, ਹਮ ਧਨਵੰਤ ਭਾਗੜ ਸਚਨਾਏ। ਹਰ ਕੇ ਨਾਮ ਕੇ ਵਪਾਰੀ, ਹੀਰਾ ਹਾਥ ਚੜਿਆ ਨਿਰਮੋਲਕ ਛੂਟ ਗਈ ਸੰਸਾਰੀ। ਕਿਸੇ ਨੇ ਲੌਂਗ, ਕਿਸੇ ਨੇ ਕੱਪੜਾ ਕੁਝ ਖਰੀਦਿਆ। ਕਬੀਰ ਸਾਹਿਬ ਕਹਿੰਦੇ ਨੇ, ਰੱਬ ਦੇ ਪਿਆਰਿਓ, ਮੈਂ ਨਾਮ ਦੇ ਹੀਰੇ ਦਾ ਵਪਾਰ ਕੀਤਾ, ਉਹ ਵੀ ਧਨਾਢ ਨੇ। ਪਰ ਜੇ ਸਰੀਰਕ ਤੌਰ ਤੇ ਦੇਖੋ, ਘਰ 'ਚ ਰੋਟੀ ਦੀ ਪ੍ਰੋਬਲਮ ਹੈ। ਫਿਰ ਬੇਨਤੀ ਸੁਣਿਓ, ਉਹ ਕਰੇ ਨੇ, ਹਰ ਕੇ ਨਾਮ ਕੇ ਵਪਾਰੀ, ਹੀਰਾ ਹਾਥ ਚੜਿਓ ਨਿਰਮੋਲਕ ਛੂਟ ਗਈ ਸੰਸਾਰੀ। ਪਰ ਘਰ 'ਚ ਇੰਨੀ ਮੁਸ਼ਕਲ ਹੈ, ਦੋ ਸਿਰ ਮੰਗੂ ਚੂਨਾ, ਪਾਉ ਘਿਓ ਸੰਗ ਲੂਨਾ, ਅੱਧ ਸਿੰਘ ਮੰਗੂ ਦਾਲੇ, ਮੋਕੋ ਦੋਨੋਂ ਵਕਤ ਜਵਾਲੇ, ਖਾਟ ਮੰਗੂ ਚੌਪਾਈ ਸਰਹਾਨਾ ਅਵਰ ਤਲਾਈ। ਸਰੀਰਕ ਤੌਰ ਤੇ ਗਰੀਬੀ ਖੰਡਾਂਦਾ ਹੋਇਆ, ਆਤਮਿਕ ਤੌਰ ਤੇ ਧਨਾਢ ਹੋਇਆ ਪੁਰਸ਼ ਸਾਰੀ ਸ੍ਰਿਸ਼ਟੀ ਦਾ ਬਾਦਸ਼ਾਹ ਬਣ ਜਾਂਦਾ ਹੈ। ਸਰੀਰਕ ਤੌਰ ਤੇ ਅਮੀਰੀ ਖੰਡਾਂਦਾ ਹੋਇਆ ਸਾਰੀ ਸ੍ਰਿਸ਼ਟੀ ਦਾ ਰਾਜਾ ਜਿਹੜਾ ਨਾਮ ਤੋਂ ਸੱਖਣਾ ਪਿਆਰਿਓ, ਉਹਦੇ ਵਰਗਾ ਦੁਨੀਆ 'ਚ ਭਿਖਾਰੀ ਹੀ ਕੋਈ ਨਹੀਂ। ਉਹਨਾਂ ਸ਼ਬਦ ਵਰਤੇ ਕਿ ਮੈਂ ਧਨਵਾਢ ਹਾਂ, ਮੈਂ ਧਨਵੰਤ ਹਾਂ। ਆਓ ਪੁੱਛੀਏ ਗੁਰੂ ਗ੍ਰੰਥ ਸਾਹਿਬ 'ਚ ਗੁਰੂ ਤੇਗ ਬਹਾਦਰ ਜੀ ਨੂੰ, ਉਹ ਕਹਿੰਦਾ ਮੈਂ ਵੀ ਧਨਵਾਨ ਹੋ ਗਿਆ। ਮਾਈ, ਹਜ਼ੂਰ ਦਾ ਬਚਨ ਹੈ, ਮਾਈ ਮੈਂ ਧਨ ਪਾਇਓ ਹਰ ਨਾਮ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਮਾਂ ਹਮ ਧਨਵੰਤ, ਮਾਂ ਮੈਨੂੰ ਨਾਮ ਧਨ ਮਿਲਿਆ ਹੈ। ਮਾਈ ਮੈਂ ਧਨ ਪਾਇਓ ਹਰ ਨਾਮ, ਮਨ ਮੇਰੋ ਧਾਵਨ ਤੇ ਛੂਟਿਓ ਕਰ ਬੈਠੋ ਵਿਸ਼ਰਾਮ। ਮੇਰਾ ਮਨ ਸੱਚੀ ਮੁੱਚੀ ਭਟਕਣਾ ਤੋਂ ਮੁਕਤ ਹੋ ਗਿਆ, ਭਾਗਾਂ ਵਾਲਾ ਹੋ ਗਿਆ, ਮੈਂ ਬਿਲਕੁਲ ਵਿਸ਼ਰਾਮ ਵਿੱਚ ਪੂਰਨ ਤੌਰ ਤੇ ਟਿਕ ਗਿਆ। ਮਹਾਰਾਜ ਕਹਿੰਦੇ ਨੇ ਅਸੀਂ ਵੀ ਧਨਵੰਤ ਹੋ ਗਏ। ਗੁਰੂ ਅਰਜਨ ਦੇਵ ਨੂੰ ਪੁੱਛੋ, ਕਹਿੰਦੇ ਨੇ ਹਰ ਤਨ ਜਾਪ, ਹਰ ਤਨ ਤਾਪ, ਹਰ ਤਨ ਭੋਜਨ ਪਾਇਆ, ਨਿਮਖ ਨਾ ਬਿਸਰੋ ਮਨ ਤੇ ਹਰ ਹਰ ਸਾਧ ਸੰਗਤ ਮੈਂ ਪਾਇਆ, ਮਾਈ ਖਾਟ ਆਇਓ ਘਰ ਪੂਤਾ। ਵਾਹਿਗੁਰੂ ਕਿੱਡਾ ਵੱਡਾ ਮਾਣ ਹੋਵੇਗਾ ਇਸ ਦੌਲਤ ਤੇ। ਮਾਈ ਖਾਟ ਆਇਓ ਘਰ ਪੂਤਾ, ਹਰ ਤਨ ਚਲਤੇ, ਹਰ ਤਨ ਬੈਸੇ, ਹਰ ਤਨ ਜਾਗਤ ਸੂਤਾ। ਮਾਂ ਲੋਕਾਂ ਦੇ ਪੁੱਤ ਵੀ ਵਪਾਰ ਕਰਦੇ ਆ, ਮੈਂ ਵੀ ਵਪਾਰ ਕਰਕੇ ਆਇਆ। ਆ ਦੇਖ, ਜੋ ਕੋਈ ਤੇਰਾ ਪੁੱਤ ਕਮਾ ਕੇ ਆਇਆ ਹੈ ਤਾਂ ਮਰਨ ਤੋਂ ਬਾਅਦ ਵੀ ਕਦੀ ਸਾਥ ਨਹੀਂ ਛੱਡਦਾ ਹੁੰਦਾ। ਮਹਾਰਾਜ ਜੀ ਨੇ ਕਿਹਾ ਸੀ ਧਨਵੰਤ ਖਾਂ। ਕਬੀਰ ਰਵਿਦਾਸ ਸਾਹਿਬ ਜੋੜੇ ਗੰਢਣ ਦਾ ਕੰਮ ਕਰਦੇ ਆ ਨਾ ਜੀ, ਸਾਰੇ ਆਪਾਂ ਪੜ੍ਹਨੇ ਉਹਨਾਂ ਦੀ ਬਾਣੀ 'ਚ, ਮੇਰੀ ਜਾਤ ਕੁੱਟ ਬੰਡ ਲਾ ਢੋਰ ਢਵੰਤਾ ਨਿਤੈ ਬਨਾਰਸੀ ਆਸ ਪਾਸਾ। ਪਰ ਕਿਤੇ ਤੁਸੀਂ ਸੁਣਿਆ ਵੀ ਭਗਤ ਰਵਿਦਾਸ ਸਾਹਿਬ ਦਾ ਬਿਜ਼ਨਸ ਚੱਲਦਾ ਸੀ?
ਭਾਈ ਸਾਹਿਬ ਨੇ ਕਿਹਾ, ਪਾਣਾ ਗੰਢਾ ਗੰਢੈ ਰਾਹ ਵਿੱਚ ਕੁਲਾ ਧਰਮ ਟੋਏ ਢੋਰ ਸਮੇਟਾ। ਰਸਤੇ 'ਚ ਬੈਠਾ ਜੁੱਤੀਆਂ ਗੰਢ ਰਿਹਾ ਮਹਾਂਪੁਰਖ। ਸੱਚ ਵੇ, ਸੱਚੀ ਸੁੱਚੀ ਕਿਰਤ ਕੋਈ ਵੀ ਮਾੜੀ ਨਹੀਂ ਹੁੰਦੀ। ਪਰਮਾਤਮਾ ਦੀ ਬਖਸ਼ਿਸ਼ ਹੋਵੇ, ਬ੍ਰਹਮ ਗਿਆਨੀ ਚੰਮ ਨੂੰ ਹੱਥ ਲਾਵੇ ਤੇ ਉਹਦੇ ਵਿੱਚ ਵੀ ਬਖਸ਼ਿਸ਼ ਵਰਤਦੀ ਹੈ। ਪਰ ਉਸ ਗੁਰਮੁਖ ਨੇ, ਮਹਾਂਪੁਰਖ ਨੇ ਕਿਹਾ, ਹਾਂ ਇੱਕ ਥਾਂ ਤੇ ਉਹਨਾਂ ਬਾਣੀ 'ਚ ਕਿਹਾ ਮੈਂ ਚਮਾਰ ਨਹੀਂ, ਬਾਕੀ ਸਭ ਥਾਂ ਤੇ ਵਰਤਿਆ ਮੈਂ ਚਮਾਰ ਹਾਂ, ਕਹਿ ਰਵਿਦਾਸ ਚਮਾਰ। ਇੱਕ ਥਾਂ ਕਿਹਾ ਚਮਰੱਟਾ ਗਾਂਠ ਨਾ ਜਾਨੀ ਸਭ ਲੋਕ ਠਾਵੈ ਪਨਖੀ। ਕਹਿੰਦੇ ਨੇ ਲੋਕ ਹੀ ਜੁੱਤੀਆਂ ਗੰਢਾਣ ਤੇ ਲੱਗਿਆ, ਮੈਂ ਤਾਂ ਕਦੀ ਗੰਢਾਈ ਕੋਈ ਨਹੀਂ। ਇਹਦੇ ਅਰਥ ਭਾਵੇਂ ਟੀਕਾਕਾਰਾਂ ਨੇ ਉਡਾਰੀਆਂ ਬੜੀਆਂ ਮਾਰੀਆਂ। ਕਹਿੰਦੇ ਨੇ ਲੋਕ ਚਾਹੁੰਦੇ ਨੇ ਜੁੱਤੀ 4 ਦਿਨ ਹੋਰ ਟਾਂਕੇ ਲੱਗ ਜਾਣ, ਨਿਕਲ ਜਾਏ ਨਿਕਲ ਜਾਏ। ਕਹਿਣ ਲੱਗੇ ਲੋਕ ਇਸ ਦੇਹ ਨੂੰ ਟਾਂਕੇ ਲਾ ਕੇ ਗੰਢਣ ਤੇ ਲੱਗੇ ਆ, ਮੈਂ ਦੇਹ ਅਧਿਆਸ ਵਿੱਚ ਕਦੀ ਪਿਆ ਹੀ ਨਹੀਂ। ਪਰ ਜਿਹੜਾ ਬਚਨ ਉਹਨਾਂ ਕਿਹਾ, ਉਹਨਾਂ ਕਿਹਾ ਲੋਕੋ ਮੈਂ ਬੈਠਾ ਝੋਪੜੀ 'ਚ ਆਂ, ਮੈਂ ਸ਼ੁਰੂਆਤ ਕੀਤੀ ਸੀ ਹਰ ਰਾਸ ਮੇਰੀ ਮਨ ਵਣਜਾਰਾ, ਝੌਂਪੜੀ 'ਚ ਬੈਠਾ ਵਪਾਰੀ ਬਣ ਗਿਆ। ਉਹ ਸ਼ਬਦ ਹੈ ਜੀ ਗੁਰੂ ਗ੍ਰੰਥ ਸਾਹਿਬ ਦਾ, ਘਟ ਅਵਕਟ ਡੂਗਰ ਘਣਾ ਇੱਕ ਨਿਰਗੁਣ ਬੈਲ ਹਮਾਰ, ਰਮਈਏ ਸੋ ਇੱਕ ਬੇਨਤੀ ਮੇਰੀ ਪੂੰਜੀ ਰਾਖ ਮੁਰਾਰ, ਕੋ ਬਣਜਾਰੋ RAM ਕੋ ਮੇਰਾ ਟਾਂਡਾ ਲਾਦਿਆ ਜਾਏ ਰੇ। ਗੁਰਮੁਖੋ ਆ ਵਪਾਰ। ਕਹਿੰਦੇ ਨੇ ਹੈ ਕੋਈ ਵਪਾਰੀ? ਬਨਾਰਸ ਚ ਖਲੋਤਾ ਮਹਾਂਪੁਰਖ ਕਹਿ ਰਿਹਾ ਕੋਈ ਹੈ ਵਪਾਰੀ ਕਿ ਜਿਹੜਾ ਮੇਰੇ ਗੱਡੇ ਦੇ ਨਾਲ ਆਪਣਾ ਟਾਂਡਾ ਦਾ ਲਫ਼ਜ਼ੀ ਅਰਥ ਹੁੰਦਾ ਗੱਡਾ, ਜਿਹੜਾ ਮੇਰੇ ਗੱਡੇ ਨਾਲ ਆਪਣੇ ਗੱਡੇ ਨੂੰ ਲਾ ਤੁਰੇ। ਕਹਿੰਦੇ ਲੋਕੋ ਦੇਖੋ ਰਸਤਾ ਬੜਾ ਪਹਾੜੀ ਹੈ, ਪਰ ਮੈਂ ਆਪਣਾ ਗੱਡਾ ਲੱਦ ਕੇ ਤੋਰ ਦਿੱਤਾ। ਉਹ ਕੀ ਸੀ? ਉਹ ਨਾਮ ਦਾ ਵਪਾਰ ਸੀ। ਘਟ ਅਵਕਟ ਡੂਗਰ ਘਣਾ ਇੱਕ ਨਿਰਗੁਣ ਬੈਲ ਹਮਾਰ, ਰਮਈਏ ਸੋ ਇੱਕ ਬੇਨਤੀ ਮੇਰੀ ਪੂੰਜੀ ਰਾਖ ਮੁਰਾਰ, ਕੋ ਬਨਜਾਰੋ RAM ਕੋ ਮੇਰਾ ਟਾਂਡਾ ਲਾਦਿਆ ਜਾਏ ਰੇ। ਅੱਗੇ ਹੈ ਹਉ ਬਣਜਾਰੋ RAM ਕੋ ਸਹਿਜ ਕਰੂੰ ਵਪਾਰ, ਮੈਂ RAM ਨਾਮ ਧਨ ਲਾਦਿਆ ਬਿਖ ਲਾਦੀ ਸੰਸਾਰ। ਹੈ ਤਾਂ ਸਰੀਰ ਗੱਡੇ। ਕਹਿੰਦੇ ਨੇ ਮੈਂ ਨਾਮ ਧਨ ਲੱਡਿਆ, ਲੋਕਾਂ ਨੇ ਸਿਰਫ ਤੇ ਸਿਰਫ ਕੇਵਲ ਵਕਾਰਾਂ ਦੀ ਸਵਾਹ ਲੱਦੀ, ਜ਼ਹਿਰ ਲੱਦੀ। ਮੈਂ RAM ਨਾਮ ਧਨ ਲਾਦਿਆ ਬਿਖ ਲਾਦੀ ਸੰਸਾਰ। ਹੁਣ ਅਗਲੀ ਤੁਕ, ਜਦੋਂ ਤੁਸੀਂ ਵਪਾਰ ਕਰਦੇ ਹੋ, ਕੋਈ ਚੀਜ਼ ਲਿਆਉਂਦੇ ਹੋ, ਆਹ ਵਪਾਰੀ ਬੈਠੋ, ਟੈਕਸ ਬੜੇ ਲੱਗਦੇ। ਚਲੋ ਕਈ ਥਾਵਾਂ ਦੇ ਹੁਣ ਤਾਂ ਚੁੰਗੀ ਨਹੀਂ, ਚੁੰਗੀ ਵੀ ਲੱਗਦੀ ਸੀ, ਹੁਣ ਦੂਜੇ ਤਰੀਕੇ ਨਾਲ ਲੈਂਦੇ ਆ ਪੈਸੇ, ਤਾਂ ਲੈਂਦੇ ਆ, ਟੈਕਸ ਲੱਗਦੇ ਆ। ਕਹਿੰਦੇ ਨੇ ਦੁਨੀਆ ਦੇ ਹਰ ਵਪਾਰੀ ਨੂੰ ਕੋਈ ਨਾ ਕੋਈ ਟੈਕਸ ਜ਼ਰੂਰ ਲੱਗਦਾ ਹੈ। ਕਹਿਣ ਲੱਗੇ ਰੂਹਾਨੀਅਤ ਵੀ ਜਿਹੜਾ ਟੈਕਸ ਲਾਉਣ ਵਾਲਾ ਨਾ, ਜਿੰਦ ਨੂੰ ਟੈਕਸ ਸਰਕਾਰਾਂ ਨਹੀਂ ਲਾਉਂਦੀਆਂ, ਜਿੰਦ ਨੂੰ ਟੈਕਸ ਜਮਦੂਤ ਲਾਉਂਦਾ ਹੈ, ਧਰਮਰਾਜ ਲਾਉਂਦਾ ਹੈ।
ਰਵਿਦਾਸ ਸਾਹਿਬ ਕਹਿੰਦੇ ਨੇ ਉਹ ਜਮਦੂਤ, ਉਹ ਚਿੱਤਰਗੁਪਤ, ਜਿਨ੍ਹਾਂ ਨੇ ਸਾਰੀ ਦੁਨੀਆ ਨੂੰ ਟੈਕਸ ਲਾਏ, ਮੇਰਾ ਗੱਡਾ ਭਰ ਕੇ ਚੱਲਿਆ ਹੈ ਨਾਮ ਦਾ, ਜੇ ਤੁਹਾਡੇ ਜੁਰਤ ਹੈ ਤੇ ਮੈਨੂੰ ਕਰ ਲਾ ਕੇ ਦੇਖੋ, ਕਿਉਂਕਿ ਜਿਹੜਾ ਮੈਂ ਧਨ ਇਕੱਠਿਆ ਇਹਦੇ ਉੱਤੇ ਕਰ ਵੀ ਕੋਈ ਨਹੀਂ ਲਾ ਸਕਦਾ। ਉਹ ਸ਼ਬਦ ਨੇ ਜੀ ਉਰਵਾਰ ਪਾਰ ਕੇ ਦਾਨੀਆਂ। ਉਰਵਾਰ ਦਾ ਅਰਥ ਲੋਕ ਪਰਲੋਕ, ਦਾਨੀਆਂ ਦਾ ਅਰਥ ਹੈ ਸਮਝਣ ਵਾਲਾ, ਜਾਣਨ ਵਾਲਾ, ਇਹਦਾ ਅਰਥ ਧਰਮਰਾਜ। ਉਰਵਾਰ ਪਾਰ ਕੇ ਦਾਨੀਆਂ ਲਿਖ ਲਿਓ ਆਲ ਪਤਾਲ, ਜੋ ਮੇਰੇ ਬਾਰੇ ਤੂੰ ਪੇਪਰ ਲਿਖਣੇ ਨੇ, ਜੋ ਮਰਜ਼ੀ ਭਰ ਦੇ, ਮੈਂ ਤੈਨੂੰ ਠੋਕ ਦਿਆਂਗਾ, ਟੈਕਸ ਆਹ ਕਰ ਦਿਆਂਗਾ। ਇਸ ਤਰ੍ਹਾਂ ਹੀ ਹੈ ਨਾ ਜੀ, ਕਲਮ ਦੀ ਕਰਾਮਾਤ ਹੀ ਚੱਲਦੀ ਹੈ ਸਾਰੀ ਇੱਥੇ। ਉਹ ਕਹਿੰਦੇ ਨੇ ਜੋ ਤੇਰੀ ਮਰਜ਼ੀ ਲਿਖ, ਤੇਰੇ ਲਿਖੇ ਦੀ ਕੋਈ ਕੀਮਤ ਨਹੀਂ ਪੈਣੀ, ਜਿੰਨੇ ਮਰਜ਼ੀ ਵਹੀਆਂ ਖਾਤੇ ਕਾਲੇ ਕਰ ਲੈ, ਕਿਉਂਕਿ ਜਿਹੜਾ ਮੈਂ ਧਨ ਖੱਟਿਆ ਇਹਦੇ ਉੱਤੇ ਕੋਈ ਟੈਕਸ ਚੱਲਦਾ ਹੀ ਨਹੀਂ। ਫਿਰ ਬੇਨਤੀ ਹੈ, ਉਰਵਾਰ ਪਾਰ ਕੇ ਦਾਨੀਆਂ ਲਿਖ ਲਿਓ ਆਲ ਪਤਾਲ, ਮੋਹਿ ਜਮ ਡੰਡ ਨਾ ਲਾਗਈ ਤਜੀ ਲੈ ਸਰਬ ਜੰਜਾਲ, ਜੈਸਾ ਰੰਗ ਕੁਸੁੰਭ ਕਾ ਤੈਸਾ ਇਹ ਸੰਸਾਰ। ਮਹਾਰਾਜ ਕਹਿੰਦੇ ਆ ਮੇਰੇ ਰਮਈਏ ਰੰਗ ਮਜੀਠ ਕਾ, ਕਹਿ ਰਵਿਦਾਸ ਚਮਾਰ। ਕੱਲਾ ਟੈਕਸ ਨਹੀਂ ਗੁਰਮੁਖੋ, ਜਿਹੜਾ ਨਾਮ ਇਕੱਠਾ ਕਰਨੇ ਆ ਨਾ, ਬਾਡੀ ਸ਼ਮਸ਼ਾਨ ਘਾਟ ਸੜੇਗੀ, ਬਾਡੀ ਨੇ ਜਿਹੜਾ ਨਾਮ ਧਨ ਇਕੱਠਾ ਕੀਤਾ ਉਹ ਕੋਈ ਨਹੀਂ ਸੜਨਾ। ਹੜ੍ਹ ਆਏ ਨੇ, ਪਾਣੀ 'ਚ ਸਰੀਰ ਗਲ ਸਕਦਾ, ਰੁੜ ਸਕਦਾ, ਪਰ ਸਰੀਰ ਨਾਲ ਜਪੇ ਕੋਈ ਨਾਮ ਨੇ ਪਾਣੀ 'ਚ ਨਹੀਂ ਰੁੜਨਾ। ਸਾਡੇ ਇਕੱਠੀ ਦੌਲਤ ਨੂੰ ਕੋਈ ਚੋਰ, ਉਚੱਕਾ, ਲੁਟੇਰਾ ਲੁੱਟ ਸਕਦਾ ਹੈ। ਪਿਆਰਿਓ, ਨਾਮ ਐਸੀ ਦੌਲਤ ਹੈ, ਸੱਕਾ ਪੁੱਤਰ ਵੀ ਅੱਡੀ ਤਖਤੀ ਦਾ ਜ਼ੋਰ ਲਾ ਲੈ, ਸੱਕਾ ਪੁੱਤਰ ਵੀ ਹਿੱਸਾ ਨਹੀਂ ਬਣਾ ਸਕਦਾ। ਹਾਂ, ਆਪਣੀ ਮਰਜ਼ੀ ਨਾਲ ਕੋਈ ਦੇ ਦੇ। ਗੁਰਮੁਖ ਕੋਟ ਉਧਾਰ ਦਾ ਭਾਈ ਦੇ ਨਾਮ ਹੈ ਇੱਕ ਕਣੀ। ਮਹਾਰਾਜ ਜੀ ਨੇ ਸ਼ਬਦ ਵਰਤਿਆ, ਅਗਨ ਨਾ ਦਹਿ ਹਮ ਧਨਵੰਤ। ਸਿਰਫ ਇੱਕੋ ਤੁਕ ਤੇ ਮਰਜ਼ ਕੀਤੀ। ਗੁਰੂ ਅਰਜਨ ਦੇਵ ਕਹਿੰਦਾ ਮੇਰੇ ਤੋਂ ਵੱਡਾ ਅਮੀਰ ਕਿਹੜਾ ਹੋਏ ਜਿਹਦੇ ਪਿਓ ਦਾਦੇ ਨਾ ਕੋਈ ਦੇ ਗਏ। ਅਗਨ ਨਾ ਦਹਿ ਪਵਨ ਨੀ ਮਗਨੈ, ਤਸਕਰ ਨੇਰ ਨਾ ਆਵੈ, ਤਸਕਰ ਨੇਰ ਨਾ ਜਾਵੈ। ਰਾਮ ਨਾਮ ਧਨ ਕਰ ਸੰਚੌਨੀ, ਸੋ ਧਨ ਕਤ ਹੀ ਨਾ ਜਾਵੈ। ਹਮਰਾ ਧਨ ਮਾਧੋ ਗੋਬਿੰਦ ਧਰਨੀ ਤਰ, ਇਹ ਹੈ ਸਾਰ ਧਨ ਕਹੀਐ। ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨਾ ਲਹੀਐ। ਅੱਗ ਇਹਨੂੰ ਸਾੜਦੀ ਨਹੀਂ, ਉਚੱਕਾ ਇਹਨੂੰ ਚੁੱਕ ਨਹੀਂ ਸਕਦਾ, ਚੋਰ ਲਿਜਾ ਨਹੀਂ ਸਕਦਾ, ਇਸ ਨੂੰ ਧਨ ਨੂੰ ਕੋਈ ਸੰਨ ਵੀ ਨਹੀਂ ਲਾ ਸਕਦਾ। ਭਗਤ ਜੀ ਕਹਿੰਦੇ ਆ ਮੈਂ ਇਹ ਨਾਮ ਧਨ ਇਕੱਠਾ ਕੀਤਾ ਹੈ। ਫਿਰ ਦੇਖੋ ਜਿੱਥੋਂ ਸ਼ੁਰੂਆਤ ਕੀਤੀ ਸੀ, ਪਰਮਾਰਥ ਵਾਲਾ ਪਦਾਰਥ ਵਾਲੇ ਨੂੰ ਸੰਬੋਧਨ ਕਰ ਰਿਹਾ। ਸ਼ਬਦ ਮੈਂ ਤਾਂ ਲਿਆ ਕਿ ਪਿਓ ਦਾਦੇ ਦੇ ਖਜ਼ਾਨੇ ਵੱਲ ਅਸੀਂ ਆਉਣਾ ਤੇ ਨਾਮ ਤੋਂ ਬਿਨਾ ਬਾਣੀ ਆਉਣੀ ਕੋਈ ਨਹੀਂ ਸੀ।
ਹਜ਼ੂਰ ਨੇ ਉੱਤੇ ਪਰਮਾਰਥ ਕਮਾਣ ਵਾਲੇ ਨੇ ਪਦਾਰਥ ਵਾਲੇ ਨੂੰ ਸੰਬੋਧਨ ਕੀਤਾ। ਕਹਿਣ ਲੱਗੇ, ਕਹਿਤ ਕਬੀਰ ਮਦਨ ਕੇ ਮਾਤੇ ਹਿਰਦੈ ਦੇਖ ਵਿਚਾਰੀ। ਉਹ ਟਕਿਆਂ ਦਾ ਹੰਕਾਰ ਕਰਨ ਵਾਲਿਆ ਦੇਖ, ਤੁਮ ਕਰ ਲਾਖ ਕੋਟ ਅਸਵ ਹਸਤੀ, ਹਮ ਕਰ ਏਕ ਮੁਰਾਰੀ। ਫਿਰ ਨਾ ਦੋ ਤੁਕਾਂ ਨੂੰ ਸੁਣੋ। ਕਹਿੰਦੇ ਨੇ ਦੁਨੀਆ ਦੇ ਨਸ਼ੇ ਵਿੱਚ ਚੂਰ ਹੋਏ ਬੰਦੇ, ਹੰਕਾਰ ਦੇ ਨਸ਼ੇ ਵਿੱਚ ਚੂਰ ਹੋਏ ਬੰਦੇ, ਆਪਣੇ ਹਿਰਦੇ 'ਚ ਦੇਖ, ਮੇਰੇ ਪੈਰਾਂ 'ਚ ਪਾਉਣ ਲਈ ਜੁੱਤੀ ਕੋਈ ਨਹੀਂ, ਤੇਰੇ ਘਰ ਵਿੱਚ ਚੜਨ ਵਾਸਤੇ ਰੱਥ ਨੇ। ਮੇਰੇ ਘਰ ਵਿੱਚ ਚੰਗੇ ਮੰਜੇ ਵੀ ਕੋਈ ਨਹੀਂ, ਤੇਰੇ ਘਰ ਵਿੱਚ ਕੀਮਤੀ ਪਲੰਗ ਨੇ। ਮੇਰੇ ਘਰ ਵਿੱਚ ਕਈ ਵਾਰੀ ਦਾਣੇ ਭੁੰਨ ਕੇ ਚੱਬ ਕੇ ਗੁਜ਼ਾਰਾ ਕਰਨੇ ਆ, ਤੇਰੇ ਘਰ ਵਿੱਚ 36 ਪ੍ਰਕਾਰ ਦੇ ਭੋਜਨ ਨੇ। ਮੇਰੇ ਘਰ ਦੇ ਵਿੱਚ ਬੱਕਰੀ ਤੱਕ ਨਹੀਂ, ਪਰ ਤੇਰੇ ਘਰ ਵਿੱਚ ਹਾਥੀ ਘੋੜੇ ਨੇ। ਫਰਕ ਇੰਨਾ ਹੈ, ਪਦਾਰਥ ਵਿੱਚ ਜੁੜੇ ਹੋਏ ਬੰਦੇ, ਤੂੰ ਜੋ ਕੁਝ ਮਰਜ਼ੀ ਇਕੱਠਾ ਕਰ ਲੈ, ਤੇਰੇ ਘਰ ਵਿੱਚ ਪਦਾਰਥਾਂ ਦੇ ਢੇਰ ਲੱਗੇ ਪਏ ਨੇ, ਮੇਰੇ ਹਿਰਦੇ ਵਿੱਚ ਰੱਬ ਜੀ ਨਿਵਾਸ ਕਰ।